ਹਾਂਜੀ, ਮੇਰਾ ਹੁਨਰ ਬੁਟੀਕ ਤੇ ਮੇਰਾ ਨਾਮ ਪਰਮਿੰਦਰ ਕੌਰ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਸਾਰੇ ਹੀ ਬਹੁਤ ਪਿਆਰੇ ਲੱਗਦੇ ਆ ਤੇ ਆਪਣੇ ਲਈ ਇੱਕ ਦਿਨ ਤਾਂ ਜ਼ਰੂਰ ਕੱਢਣਾ ਚਾਹੀਦਾ। ਸੋ ਅੱਜ ਤੁਸੀਂ ਸਾਰੇ ਕੱਢ ਕੇ ਆਏ, ਤੁਹਾਡਾ ਬਹੁਤ ਬਹੁਤ ਜੀ। ਮੋਨਿਕਾ ਲਈ ਤਾਂ ਤਾੜੀਆਂ ਬਣਦੀਆਂ ਸਾਰਿਆਂ ਦੀਆਂ, ਕਿਉਂਕਿ ਮੋਨਿਕਾ ਹਰੇਕ ਸਾਲ ਇਹ ਪ੍ਰੋਗਰਾਮ ਕਰਾਉਂਦੀ ਆ ਤੇ ਬਹੁਤ ਵਧੀਆ ਤਰੀਕੇ ਨਾਲ ਕਰਾਉਂਦੀ ਆ ਤੇ ਇਹਨੂੰ ਅਸੀਂ ਬਹੁਤ ਬਹੁਤ ਵਧਾਈ ਦੀ ਪਾਤਰ ਆ। ਤੇ ਪਰ ਇਹ ਸਤਿਕਾਰ ਵੀ ਸਾਰਿਆਂ ਦਾ ਬਹੁਤ ਕਰਦੀ ਆ ਤੇ ਸਾਰਿਆਂ ਨੂੰ ਇੱਜ਼ਤ ਮਾਣ ਵੀ ਬਹੁਤ ਦਿੰਦੀ ਆ। ਮੈਂ ਦੇਖਿਆ ਅੱਜ ਸਵੇਰ ਦੀ ਕਿੰਨਾ ਜ਼ਿਆਦਾ ਕੰਮ ਸੀਗਾ, ਪਰ ਇਹਨੇ ਬਿਲਕੁਲ ਵੀ ਆਪਣੇ ਮੱਥੇ ਤੇ ਸ਼ਿਕਨ ਨਹੀਂ ਆਈ ਇਹਦੇ, ਤੇ ਸਾਰਿਆਂ ਨੂੰ ਹੱਸ ਕੇ ਬੁਲਾਉਂਦੀ ਹੈ। ਇਹ ਵੀ ਇੱਕ ਬੰਦੇ ਦੀ ਖਾਸੀਅਤ ਹੈ, ਕਾਮਯਾਬ ਬੰਦਾ ਉਹੀ ਹੁੰਦਾ ਜਿਹਨੇ ਕਦੀ ਕਿਸੇ ਨਾਲ ਨਫ਼ਰਤ ਨਾ ਕੀਤੀ ਹੋਵੇ। ਸੋ ਇਹਦੇ ਲਈ ਤਾਂ ਤਾੜੀਆਂ ਦੁਬਾਰਾ ਫੇਰ ਮਾਰ ਲਓ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਨਜ਼ਰ ਮਾਰ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ।
ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਤੀਆਂ, ਇੱਕ ਹੁੰਦੀਆਂ ਤੀਆਂ, ਇੱਕ ਹੁੰਦੀਆਂ ਧੀਆਂ। ਸੋ ਤੀਆਂ ਦਾ ਤਿਉਹਾਰ ਦਾ ਮੇਨ ਮਤਲਬ ਹੈ ਕਿ ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਮੀਂਹ ਪੈਂਦੇ ਹੁੰਦੇ ਸੀਗੇ, ਜਿਹੜੀਆਂ ਕੁੜੀਆਂ ਸਹੁਰਿਆਂ ਤੋਂ ਪੇਕੇ ਆ ਸਕਦੀਆਂ ਸੀਗੀਆਂ, ਉਹਨਾਂ ਨੂੰ ਪੇਕੇ ਆਉਣ ਦੇ।
ਮੇਰਾ ਵੀਰ ਵਿਆਹ ਕੇ ਲਿਆਇਆ, ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ। ਨੀ ਹੱਥੀਂ ਉਹਦੇ ਛਾਪਾਂ ਛੱਲੇ, ਬਾਹੀਂ ਚੂੜਾ ਪਾਇਆ, ਹੱਥੀਂ ਉਹਦੇ।
ਨਨਾਣ ਭਰਜਾਈ ਆ ਦੋਨੋਂ ਰੀਅਲ ਤੇ ਉਹ
ਇਕੱਠੀਆਂ ਹੋ ਨਣਦਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ ਝੂਟ ਲੈ।
ਮੈਂ ਤੇਰੇ ਲੜ ਲੱਗੀ ਆਂ, ਵੇ ਮੈਂ ਤੇਰੇ
ਘੁੰਡ ਮੁਖੜੇ ਤੋਂ ਜੱਗ ਸ਼ਰਮਾਵਾਂ, ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਮੈਂ ਵੀ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਕ ਪੈਂਡੇ ਆਇਆ, ਮੈਥੋਂ ਖੁਸ਼ੀ ਨਾ ਸਾਂਭੀ ਜਾਵੇ ਨੀ ਅੱਜ ਕਰ। ਹਾਂਜੀ, ਕਿੱਦਾਂ ਜੀ, ਸਾਰਿਆਂ ਨੇ ਇੰਜੋਏ ਕੀਤਾ? ਬਹੁਤ। ਸਾਰਿਆਂ ਨੇ ਬਹੁਤ ਵਧੀਆ ਐਨਰਜੀ ਨਾਲ ਪੂਰਾ ਐਨ ਇਸ ਦੇ ਸਾਰੇ ਐਕਸਪ੍ਰੈਸ਼ਨ ਜਿਹੜੇ ਬਹੁਤ ਵਧੀਆ ਸੀਗੇ।